Badminton ਖੇਡਣ ਲੱਗੇ ਆ Match. ਫੌਜੀ ਸਾਹਿਬ ਇਹ ਭੂਟਾਨ ਤੋਂ ਆਏ ਆ, ਆਪਣੇ ਪੰਜਾਬ ਦੇ, ਵੈਸੇ ਭੂਟਾਨ ਨੌਕਰੀ ਕਰ ਰਹੇ ਆ ਉਸ ਵੇਲੇ। ਤੇ ਆਪਣੇ ਨਾਲ ਇਹ ਵੀਰਾ Wills William the, he is British from London.
From London.
ਤੇ ਹੁਣ Match ਲਾਉਣ ਲੱਗੇ ਆ Badminton, ਸਮਾਂ ਸ਼ਾਮ ਦਾ ਸਾਢੇ ਅੱਠ ਵਜੇ ਦਾ।
ਬਾਈ ਪੰਜਾਬੀ ਸਮਝਦਾ ਨੇੜੇ ਤੇੜੇ ਵੀ ਨਹੀਂ?
No, he can't understand Punjabi, but uh, little bit sometime he said
ਚਲੋ।
ਅੱਛਾ।
ਸਵਾਦ ਆ।
ਸਵਾਦ।
ਸਵਾਦ, ਚਲੋ, ਅੱਛਾ, ਓਕੇ,
ਚਲੋ।
ਚਲੋ ਅੱਛਾ।
ਯਾ।
ਉਹ ਸ- ਉਹ ਸੁਣ, ਆ ਜਾ, ਉਹ ਵੀ ਆ ਗਿਆ ਕਮਲ, ਆ ਜਾ ਯਾਰ ਵੀਰੇ, ਇੱਕ ਬੰਦਾ ਘੱਟ ਹੈ ਯਾਰ।
ਲਓ ਬਈ, Match ਲੱਗਣ ਲੱਗਿਆ। ਇਧਰਲੇ ਪਾਸੇ ਫੌਜੀ ਸਾਹਿਬ ਆ ਸਾਡੇ, ਇਹ ਭੂਟਾਨ ਜੌਬ ਕਰਦੇ ਆ, ਤੇ ਇੱਧਰ ਅੰਗਰੇਜ਼ ਅੰਗਰੇਜ਼ ਸਾਡੇ, ਬ੍ਰਿਟਿਸ਼ ਕਹਿ ਲਓ, ਇੰਗਲੈਂਡ ਦੇ, ਤੇ ਉਧਰ ਹੈਗੇ Ghudda ਸਾਹਿਬ।
ਆ ਗਿਆ ਕੋਈ ਨਾ। ਚੱਲ ਵੀਰੇ, ਚਲ ਸਟਾਰਟ ਕਰ। ਚੱਲ ਵਾਰ ਵਾਰ ਕਰ, ਖਿੱਚ ਕੇ ਰੱਖ ਥੋੜਾ ਜਿਹਾ। ਆ ਜਾ, ਆ ਜਾ, ਆ ਜਾ।
ਲਓ ਜੀ,
ਇੱਕ ਜ਼ੀਰੋ।
ਲਓ ਜੀ, Match ਹੋ ਗਿਆ ਸਟਾਰਟ। ਇਧਰਲੇ ਪਾਸੇ ਆ ਫੌਜੀ ਸਾਹਿਬ
ਸ਼ੁਰੂ ਆ, ਇੱਕ ਜ਼ੀਰੋ।
Yours
ਤੇ
ਕੰਧ ਹੈ ਵੀਰੇ।
ਵਿਲੀਅਮਸਨ ਸਾਡੇ ਇੰਗਲੈਂਡ ਵਾਲੇ,
ਇੱਕ ਇੱਕ।
ਉਧਰਲੇ ਪਾਸੇ ਹੈਗੇ ਅਮਰਤ Ghudda ਤੇ ਵਰਸਸ ਕਮਲ ਸਿੰਘ Brar.
Okay, one each. Two one.
Scoring ਦੀ ਮੇਰੀ ਕੋਈ ਜ਼ਿੰਮੇਵਾਰੀ ਨਹੀਂ, ਆਪਦੀ ਗਿਣੀ ਜਾਇਓ। ਗੁੱਡ।
Two each. ਆ ਲੈ, sorry.
Share ਕਰ ਦਿਓ ਨਾ ਆਪ ਕੇ ਬੰਦੇ, ਬਾਹਲੇ ਤਗੜੇ Match ਲੱਗਣਗੇ। ਆਪਾਂ ਬੈਸਟ ਆਫ ਥ੍ਰੀ ਲਾਉਣਾ, ਠੀਕ ਹੈ? ਓਕੇ ਆ।
Four three.
ਆ ਇਹਦੀ ਸਮਝ ਨਹੀਂ ਆਉਂਦੀ ਮੈਨੂੰ ਤਾਂ, ਆਉਂਦੀ ਨਹੀਂ ਅੰਗਰੇਜ਼ੀ ਅੰਗਰੇਜ਼ੀ ਕੀ ਕਹਿੰਦਾ ਇਹ।
Four three.
ਸਾਡੇ ਤਾਂ ਕੱਲਾ ਅੰਮ੍ਰਿਤ ਹੀ ਸਮਝਦਾ ਨੂੰ। ਫੌਜੀ ਸਾਹਿਬ, ਕ੍ਰਾਸ ਕਰਨੀ ਹੈ, ਪੈਰਾਂ 'ਚ ਨਹੀਂ ਮਾਰਨੀ ਇਹ।
Bro, five three.
ਯਾ।
Okay. Yes, yes, yes.
ਲੜ ਪਏ।
Six three.
Okay.
ਇਧਰ ਕੌਣ ਹੈ? Seven three.
Should we just do it side? Side.
ਉਹ ਰੈਕਟ ਟੁੱਟਿਆ ਬਾਈ, ਫੌਜੀ ਸਾਹਿਬ, ਰੈਕਟ ਟੁੱਟਿਆ ਤੁਹਾਡਾ।
Seven four.
Seven four. Seven four.
Yours? Oh!
Seven four.
Lucky.
ਓ ਬਾਈ, eight four.
That's wall, no?
ਕਹਿੰਦਾ Match ਬਹੁਤ ਤਗੜਾ ਲੱਗੇ ਵੀ, ਸ਼ੇਅਰ ਕਰ ਦਿਓ।
That's seven four. That counts as wall.
Eight four.
Seven four. Wall.
That's above number, it's outside.
Ah, okay.
Eight four.
ਕਿੱਥੇ ਹੈ? ਚਿੜੀਆਂ ਵਾਧੂ ਆਪਣੇ ਕੋਲੇ।
Nine four.
Couldn't see that at all.
Nine four.
The shuttlecock's broken.
ਬਰਾੜਾ ਹਿੱਲਣਾ ਪਊ ਮਾੜਾ ਜਿਹਾ।
Yeah.
Ah, sorry.
Nine six.
Nine six. Love it. Yeah, yeah. Ice.
ਆਏ ਥੋੜਾ ਲੈ।
Oh,
Eleven six.
Williamson, not sorry, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਕਿਆ ਚੇਂਜ ਕਰ ਲਓ, ਚੇਂਜ। ਫੌਜੀ ਸਾਹਿਬ, ਤੁਸੀਂ ਪਲੇ ਤਾਂ ਚੱਲੀ ਨਾ ਆਪਣਾ, ਮੈਂ ਤੁਸੀਂ ਮੈਨੂੰ ਆ ਰੈਕਟ ਚੇਂਜ ਕਰ ਲਓ, ਉਹ ਟੁੱਟਿਆ ਹੋਇਆ ਉਹ।
ਤੁਹਾਡਾ ਪਲੇ ਹੋ ਗਿਆ ਕਿ ਨਹੀਂ? ਮਹਾਰਾਜ ਇੰਨੇ ਕੀ
ਤਾਰ ਤਾਰ ਟੁੱਟ ਗਈ ਦੀ ਯਾਰ।
ਗੋਰੇ ਦੀ ਖੁਸ਼ੀ, ਗੋਰੇ ਦੀ ਖੁਸ਼ੀ ਚ ਨਵਾਂ ਡੱਬਾ।
ਗੋਰੇ ਦੀ ਖੁਸ਼ੀ ਨਵਾਂ ਡੱਬਾ ਖੋਲ ਲਿਆ ਬਈ, ਲੈ।
ਪੁੱਤਰੇ ਦਿਖਾ। ਨਹੀਂ, ਇੱਕ ਮਿੰਟ।
ਤੇ
ਲੈ ਵੀਰੇ।
ਉੱਥੇ ਗੋਰੇ ਨਹੀਂ ਹੈਗੇ, ਐਸ ਬ੍ਰਿਟਿਸ਼।
ਹਾਂ, ਪਿਓਰ ਗੋਰਾ ਹੈ, ਪਿਓਰ। ਹਾਂ, ਉਹ ਹਵਾ ਹਵਾ ਜੀ ਹਵਾ ਜੀ ਭਰ ਕੇ ਬੋਲਦਾ ਹੈ, ਹਾਂ।
Eleven seven. Ready for a big fight. Twelve seven.
ਅੰਦਰ ਵੀਰੇ।
Oh, whoa.
Twelve seven. Okay.
Eleven seven ਹੀ ਹੈ।
Twelve.
Okay.
Twelve eight.
Okay.
That sounds good. Twelve eight. Thirteen eight. Oh, sorry.
Nine thirteen.
Thirteen nine.
Oh, shot, good shot.
Thirteen ten. Four.
Good.
Thirteen eleven.
Rally ਲੰਬੀ ਚੱਲਣ ਦੋ। ਅੱਛਾ, ਇਹ ਬਈ ਮੈਂ ਤੁਹਾਨੂੰ ਦੱਸਦਾ ਵੀ Point ਦਾ ਤਾਂ ਆਪਾਂ ਨੂੰ ਪਤਾ ਹੀ ਹੁੰਦਾ ਵੀ ਜਿਹੜੀ ਦੀ ਸਰਵਿਸ ਹੁੰਦੀ ਹੈ ਪਹਿਲਾਂ ਉਹਦਾ ਹੁੰਦਾ।
Fourteen eleven.
ਤਾਂ ਇਹ ਜੱਜਮੈਂਟ ਲੈ ਲਿਆ ਕਰੋ, ਤੁਹਾਨੂੰ ਸੁਣ ਰਿਹਾ ਹੁਣ।
Fifteen eleven.
ਹਾਂ, ਪੰਦਰਾਂ ਘੁੱਦੇ ਦੇ ਤੇ ਗਿਆਰਾਂ ਇਹਨਾਂ ਦੇ।
ਹੋ ਗਿਆ।
Fifteen twelve.
Yours. Oh, sorry, I should have gone back.
Sixteen twelve. Seventeen twelve.
No problem. ਕਿੰਨਾ ਹੋ ਗਿਆ?
Seventeen twelve.
ਇੱਕ ਮਿੰਟ, ਦੁਬਾਰਾ ਸਟਾਰਟ ਕਰ। ਸਤਾਰਾਂ ਬਾਰਾਂ।
Seventeen twelve.
Okay.
This is my point.
ਇੱਕ ਤਾਂ ਭਾਸ਼ਾਵਾਂ ਬਾਹਲੀਆਂ ਰਲ ਗਈਆਂ।
Eighteen twelve.
ਤਿੰਨ ਉਲਝੀਆਂ ਫਿਰਦੀਆਂ, ਪੰਜਾਬੀ, ਹਿੰਦੀ ਤੇ ਅੰਗਰੇਜ਼ੀ। ਫੌਜੀ ਸਾਹਿਬ ਨੂੰ ਹਿੰਦੀ ਬਾਹਲੀ ਸਮਝ ਆਉਂਦੀ।
Eighteen twelve.
ਯਾ।
Shot, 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 shot.
ਮਾਰੇ ਦੇ।
Good, yes.
Out.
Out.
ਹਾਂ।
Nineteen twelve.
Sorry.
Nineteen twelve.
ਉੱਨੀ ਬਾਰਾਂ, ਉੱਨੀ ਘੁੱਦੇ ਤੇ ਤੇਰਾਂ।
Nineteen thirteen.
ਹਾਂ, ਉੱਨੀ ਤੇਰਾਂ। ਸਾਡੇ ਗਰਾਊਂਡ ਦੇ ਵਿੱਚ ਮਾਰਕਿੰਗ ਨਹੀਂ ਹੈਗੀ, ਸਿੱਧੀ ਹੈ ਜਿਹੜੀ ਕੰਧ ਹੈ।
Good.
ਜਦੋਂ ਕੰਧ ਤੇ ਲੱਗਦੀ ਆ, ਉਹ ਕਾਮਨ ਹੁੰਦੀ ਹੈ, ਜੇ ਕੰਧ ਤੋਂ ਬਾਹਰ ਆ ਤਾਂ ਉਹ ਆਊਟ ਆ,
Twenty.
ਕਿਉਂਕਿ ਗਰਾਊਂਡ ਪ੍ਰੋਪਰ ਪੂਰਾ ਨਹੀਂ ਹੈਗਾ, ਚੌੜਾਈ ਦੇ ਵਿੱਚ, ਲੈਂਥ ਦੇ ਵਿੱਚ ਵੀ ਘੱਟ ਆ, ਤਾਂ ਕਰਕੇ।
ਹਾਂ।
Bro.
Not playing well.
ਯਾ, good.
Nice.
Twenty fourteen. We are close to victory.
Yeah, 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 good shot. Wow.
Good, good Williamson, good.
Yeah, yeah, yeah.
ਇਹ ਡ੍ਰੌਪ ਬਹੁਤ ਭੈੜੇ ਮਾਰਦਾ ਬਾਈ ਇਹ।
ਬਹੁਤ ਗੁੱਡ।
ਡ੍ਰੌਪ ਤਾਂ ਕੱਲ ਵੀ ਬਹੁਤ ਭੈੜੇ ਮਾਰੇ ਸੀ ਨੇ ਬੰਦੇ ਨੇ।
Yours.
ਆਏ ਹਾਏ ਹਾਏ, ਹੋ ਗਿਆ ਅੱਪ। ਲਓ ਜੀ, ਅੱਪ ਹੋ ਗਿਆ, ਪਹਿਲਾ ਸੈਟਅਪ ਹੋ ਗਿਆ। Ghudda ਸਾਹਿਬ ਜਿੱਤ ਗਏ ਤੇ ਇੱਧਰ ਸਾਡੇ ਕਮਲ Brar ਆ ਗਏ, ਆਰਾਮ ਨਾਲ ਆਈ ਜਾਂਦੇ ਆ। ਬੰਦਾ ਚੋਬਰ ਸਾਡਾ।